ਨਾਮ ਸ੍ਰੀ ਵਾਹਿਗੁਰੂ ਜੀ ਬੈਰਾੜੀ ਮਹੱਲਾ ਚੌਥਾ ਹਰ ਜਨ ਰਾਮ ਨਾਮ ਗੁਣ ਗਾਵੈ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਾਵੈ ਹਰ ਜਨ ਰਾਮ ਨਾਮ ਗੁਣ ਗਾਵੈ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਤਵਾਰਵੈ ਰਹਾ ਜੋਕ ਚੱਕਰੇ ਸੋ ਆਪੇ ਸੁਆਮੀ ਹਰਿ ਆਪੇ ਕਾਜ ਪਮਾਵੇ ਹਰਿ ਆਪੇ ਹੀ ਹਿਮਤ ਦੇਵੇ ਸੁਆਮੀ ਹਰਿ ਆਪੇ ਬੋਲ ਬੋਲਾ ਹਰਿ ਆਪੇ ਪੰਚ ਤਤ ਵਿਸਥਰਾ ਵਿੱਚ ਤਦ ਪੰਚ ਆਪ ਪਾਵੈ ਜਨ ਨਾਨਕ ਸਤ ਗੁਰ ਮਿਲੇ ਆਪੇ ਹਰਿ ਆਪੇ ਝਗਰ ਚੁਕਾਵੇ ਹਰਿ ਆਪੇ ਪੰਚ ਤਤ ਬਿਸਥਾਰਾ ਵਿੱਚ ਤੂੰ ਪੰਚ ਆਪ ਪਾਵੈ ਜਨ ਨਾਨਕ ਸਤ ਗੁਰ ਮੇ ਦੇ ਆਪੇ ਹਰੇ ਆਪੇ ਚਗਰ ਚਕਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ